ਆਪਣਾ ਜਿਹੜਾ ਆਪਣਾ ਨੌਜਵਾਨ ਭਾਈਚਾਰਾ, ਸਾਰੇ ਨੌਜਵਾਨ ਨੇ ਹਨਾ, ਆਪਣੇ ਬਾਪੂਆਂ ਨੇ ਕਿੰਨਾ, ਹੁਣ ਜੇ ਅੱਜ ਆਪਣੇ ਪੰਜਾਬ ਨੂੰ ਐਮਐਸਪੀ ਮਿਲਦੀ ਆ ਜਾਂ ਹਰਿਆਣਾ ਨੂੰ ਐਮਐਸਪੀ ਮਿਲਦੀ ਆ, ਹੋਰਾਂ ਹੋਰਾਂ ਰਾਜਾਂ ਦੇ ਵਿੱਚ ਤਾਂ ਐਮਐਸਪੀ ਹੈ ਨਹੀਂ। ਜੇ ਆਪਾਂ ਕਣਕ ਦਾ ਝੋਨਾ ਬੀਜੀ ਜਾਂਦੇ ਆ, ਹੋਰਾਂ ਦੇ ਤਾਂ ਕਣਕ ਹੀ ਪੰਦਰਾਂ ਪੰਦਰਾਂ ਸੋਲਾਂ ਸੌ ਨੂੰ ਵਿਕ ਸੌ ਸੌ ਨੂੰ ਵਿਕਦੀ ਆ। ਝੋਨੇ ਦਾ ਵੀ ਕੀ ਰੇਟ ਆ?
ਚੌਦਾਂ ਪੰਦਰਾਂ ਸੌ ਰੁਪਇਆ, ਬਾਰਾਂ।
ਚੌਦਾਂ ਪੰਦਰਾਂ ਸੌ ਰੁਪਏ ਰੇਟ। ਆਪਣੀ ਲੜਾਈ ਇਹ ਚੀਜ਼ ਹੋਣੀ ਚਾਹੀਦੀ ਆ ਵੀ ਆਪਾਂ ਜਿਹੜੇ ਮਿਹਨਤਕਸ਼ ਲੋਕ ਆ, ਸਾਡੀ ਲੜਾਈ ਉਹਨਾਂ ਲੋਕਾਂ ਨਾਲ ਹੋਣੀ ਚਾਹੀਦੀ ਹੈ। ਅਸੀਂ ਇਕੱਠੇ ਕਿਵੇਂ ਰਹਿਣਾ, ਅਸੀਂ ਜਾਬਤੇ 'ਚ ਕਿਵੇਂ ਰਹਿਣਾ, ਅਸੀਂ ਚੀਜ਼ਾਂ ਨੂੰ ਸਮਝੀਏ। ਜਾਬਤੇ 'ਚ ਰਹਿਣਾ, ਅਗਵਾਈਕਾਰਾਂ ਦੀ ਅਗਵਾਈ 'ਚ ਰਹਿਣਾ।
ਸਭ ਤੋਂ ਪਹਿਲਾਂ ਤਾਂ ਦੁਸ਼ਮਣ ਦੀ ਚਾਲ ਨੂੰ ਸਮਝਣਾ ਚਾਹੀਦਾ ਵੀ ਤੁਹਾਡੇ 'ਚ ਹਰ ਹਰ ਤਰ੍ਹਾਂ ਦਾ ਤਰੀਕਾ ਵਰਤਣਗੇ, ਉਹਦੀ ਚਾਲ ਸਮਝੋ ਤੇ ਉਹਦੇ 'ਚ ਥੋੜਾ ਜਿਹਾ ਆਪਦਾ
ਹਾਂ ਬਿਲਕੁਲ,
ਭਾਜੀ ਸਮਝ ਸਕਦੇ ਨੇ ਦਸ ਪਰਸੈਂਟ, ਪੰਦਰਾਂ ਪਰਸੈਂਟ, ਵੀਹ ਪਰਸੈਂਟ ਵਿੱਚ ਆਪਣੇ ਤੀਹ
ਆਪਣੇ ਆਪ ਹੀ।
ਹੈ ਤਾਂ ਆਪਣੇ ਭਰਾ ਹੀ।
ਪੈਂਤੀ ਪਰਸੈਂਟ ਇਹੋ ਜਿਹੇ ਯੰਗ ਏਜ ਮੁੰਡੇ ਨੇ ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈਗੀ, ਸਿਰਫ ਉਹ ਜ਼ਮੀਰ ਪਿੱਛੇ ਹੈ।
ਬਿਲਕੁਲ ਸਹੀ ਗੱਲ।
ਇਹ ਗੱਲ ਨੂੰ ਤੁਸੀਂ ਧਿਆਨ 'ਚ ਰੱਖਿਓ, ਉਹਨਾਂ ਕੋਲ ਜ਼ਮੀਨ ਨਹੀਂ ਹੈਗੀ, ਉਹ ਸਿਰਫ ਜ਼ਮੀਰ ਪਿੱਛੇ
ਹਾਂ, ਉਹਨਾਂ ਨੂੰ ਪਤਾ ਵੀ ਸਾਡੇ ਪੰਜਾਬ ਦੇ ਨਾਲ
ਪਰ ਨਹੀਂ ਵੀਰ, ਤੇਰੀ ਤੇਰੀ ਗੱਲ ਵੀ
ਉਹ ਕੁਝ ਕਰਦੇ ਨੇ, ਪਰ ਆਪਾਂ ਉਹ ਗੱਲ ਨੂੰ ਪਿੰਡਾਂ ਵਾਲੇ ਲੋਕ ਨੇ ਉਹ ਗੱਲ ਨੂੰ ਮਾਇਨਾ ਨਹੀਂ ਦਿੰਦੇ।
ਇਹ ਉਹ ਵੀ ਸਮਝ ਜਾਣਗੇ। ਬਿਲਕੁਲ ਹਾਂ,
ਅਗਲਾ ਕਹਿੰਦਾ ਤੂੰ ਉੱਥੇ ਕੀ ਅੰਬ ਫੜਨ ਗਿਆ ਸੀ, ਤੇਰੇ ਕੋਲ ਜ਼ਮੀਨ ਨਹੀਂ, ਕੁਛ ਨਹੀਂ ਆ, ਨਾਲੇ ਝੇਡਾਂ ਕਰਦੇ ਨੇ ਜੇ ਉਹਨਾਂ ਦਾ ਕੋਈ ਨੁਕਸਾਨ ਹੋ ਜੇ।
ਹੂੰ
ਨਹੀਂ ਨਹੀਂ ਪੈਂਤੀ ਪਰਸੈਂਟ ਨਹੀਂ ਵੀਰ, ਜਿਹੜਾ ਇਹ ਅੰਦੋਲਨ ਆ ਨਾ, ਪੰਜਾਬ ਦਾ ਅੰਦੋਲਨ ਆ, ਸੌ ਪਰਸੈਂਟ ਹੀ ਜ਼ਮੀਰ ਪਿੱਛੇ ਆ।
ਤੇ ਇਹ ਗੱਲਾਂ ਨੂੰ ਕੌਣ ਸਮਝਣ ਲੱਗੇ ਕਰੋ।
ਮੇਰੀ ਗੱਲ ਸੁਣੋ, ਸਾਨੂੰ ਤਾਂ ਝੋਨੇ ਤੇ ਵੀ ਮਿਲਣ ਡਈ, ਕਣਕ ਤੇ ਵੀ ਮਿਲਣ ਡਈ ਹੈ, ਦੂਜਾ ਵੀ ਅਸੀਂ ਛਿੱਤਰ ਨਾਲ ਲੈ ਲਾਂਗੇ।
ਹਾਂ, ਅੱਛਾ, ਬਹੁਤ ਸਹੀ ਗੱਲ ਇਹ ਲੜਾਈ।
ਪੰਜਾਬ ਲਈ ਹੁਣ ਗੱਲ ਕਰੋ, ਅਸੀਂ ਪੰਜਾਬ ਲਈ ਹੁਣ ਹੁਣ ਕਹੋ ਤਾਂ ਹੁਣ ਐਮਐਸਪੀ ਮਿਲ ਜੂ। ਹੁਣ ਅਸੀਂ ਲੋਕਾਂ ਲਈ ਲੜਦੇ ਪਏ ਆ।
ਪੰਜਾਬ ਖਾਤਰ ਤਾਂ ਹੁਣ ਦੇ ਦੇਣਗੇ ਲਿਖ ਕੇ।
ਸਾਡਾ ਸਾਡੇ ਸੰਘਰਸ਼ ਸਾਡੇ ਗੁਰੂਆਂ ਪੀਰਾਂ ਤੋਂ ਦੂਜਿਆਂ ਲਈ ਲੜਦੇ ਆ।
ਬਿਲਕੁਲ ਜੀ ਬਿਲਕੁਲ।
ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਨੂੰ ਕਿਉਂ ਕਿਹਾ? ਉਹ।
ਇੱਕ ਮੈਂ ਛੋਟੀ ਜਿਹੀ ਗੱਲ ਦੱਸਾਂ, ਜਿਵੇਂ ਬਾਈ ਜੀ ਨੇ ਗੱਲ ਕਹੀ ਆ, ਬਹੁਤ ਵਧੀਆ ਗੱਲ ਕਹੀ ਆ। ਹੁਣ ਫਰਜ਼ ਕਰੋ, ਹੁਣ ਆਪਣਾ ਪੂਰੀ ਦੁਨੀਆ ਸੁਣ ਲਓ ਧਿਆਨ, ਆਪਣਾ ਪੂਰੀ ਦੁਨੀਆ 'ਚ ਇਹ ਮਸਲਾ ਜਾਣਾ ਵੀ,
ਹਾਂਜੀ ਹਾਂਜੀ।
ਦਲੇਰ।
ਇੱਕ ਮਿੰਟ ਇਹ ਗੱਲ ਸੁਣ ਲਓ ਧਿਆਨ, ਆਪਣਾ ਪੂਰੀ ਦੁਨੀਆ 'ਚ ਮਸਲਾ ਜਾਣਾ ਵਗ ਵੀ ਗਿਆ ਵੀ ਸਾਡਾ ਨੌਜਵਾਨ ਸ਼ਹੀਦ ਹੋਇਆ, ਇਹਨਾਂ ਨੇ ਗੋਲੀ ਮਾਰ ਕੇ ਕਰਿਆ।
ਹਾਂਜੀ ਹਾਂ।
ਖੱਟਰ ਨੇ ਤੁਸੀਂ ਇੱਕ ਤੁਸੀਂ ਬਿਆਨ ਪਹਿਲਾਂ ਸੁਣਿਆ ਵੀ ਉਹ ਬਿਆਨ ਪਹਿਲਾਂ ਕਿਉਂ ਦਿੱਤਾ ਸੀਗਾ? ਖੱਟਰ ਨੇ ਇੱਕ ਬਿਆਨ ਤੁਸੀਂ ਸਮਝ ਨਹੀਂ ਸਕੇ। ਖੱਟਰ ਕਹਿੰਦਾ ਵੀ ਕਿਸਾਨ ਆਪਣਾ ਅਸਲਾ ਲੈ ਕੇ ਆ ਰਹੇ ਨੇ। ਉਹ ਬਿਆਨ ਦਾ ਮਕਸਦ ਪਤਾ ਕੀ ਸੀ? ਸੁਣ ਲਓ ਮੇਰੀ ਧਿਆਨ ਨਾਲ। ਉਸ ਬਿਆਨ ਦਾ ਮਕਸਦ ਇਹ ਸੀਗਾ ਵੀ ਇਹ ਪ੍ਰਾਈਵੇਟ ਅਸਲਾ ਨਾਲ ਆਪਣੇ ਤੇ ਅਟੈਕ ਕਰਨਗੇ। ਹੁਣ ਜਦੋਂ ਦੁਨੀਆ ਦੇ ਵਿੱਚ ਪੂਰੀ ਚ ਗੱਲ ਜਾਣੀ ਹੈ, ਇਹਨਾਂ ਨੇ ਪਤਾ ਕੀ ਸਾਬਤ ਕਰਨਾ ਵੀ ਇਹਨਾਂ ਕੋਲੇ ਅਸਲਾ ਸੀ, ਸਾਡਾ ਜਿਹੜਾ ਸਰਕਾਰੀ ਹਥਿਆਰ ਹੈ ਇਹ ਬਾਰਾਂ ਬੋਰ ਜਿਹੜੀ ਪ੍ਰਾਈਵੇਟ ਹਥਿਆਰ ਆ ਨਾ, ਬੱਤੀ ਬੋਰ ਜਿਹੜਾ ਪ੍ਰਾਈਵੇਟ ਹਥਿਆਰ ਆ ਨਾ, ਇਹਨਾਂ ਨੇ ਇਹ ਚੀਜ਼ ਸਾਬਤ ਕਰਨੀ ਹੈ।
ਹਾਂਜੀ ਹਾਂਜੀ ਬਿਲਕੁਲ। ਹਾਂ ਹਾਂ।
ਪੂਰੀ ਦੁਨੀਆ ਥੂ ਥੂ ਹੋਈ ਜਾਂਦੀ ਹੈ, ਵੀਡੀਓ 'ਚ ਕੈਚ ਹੋ ਗਿਆ ਸਾਰਾ ਕੁਝ ਵੀ ਤੁਸੀਂ ਆਹ ਆਹ ਫਾਇਰ ਮਾਰਿਆ, ਆਹ ਫਾਇਰ ਮਾਰਿਆ ਇਹਨਾਂ ਦੇ ਬੰਦੇ ਨੇ।
ਹਾਂ ਹਾਂਜੀ ਹਾਂ।
ਪਰ ਬਾਰਾਂ ਬੋਰ ਜਿਹੜਾ ਬੱਤੀ ਬੋਰ ਇਸ ਕਰਕੇ ਵਰਤ ਰਹੇ ਨੇਗੇ ਕਿ ਜਿਹੜਾ ਆਪਣੇ ਤੇ ਹੁਣ ਆਪਣੇ ਪੰਜਾਬ ਦੇ ਵਿੱਚ ਲਾਇਸੈਂਸੀ ਅਸਲੇ ਨੇ ਜਿਹੜੇ, ਉਹ ਬਾਰਾਂ ਬੋਰ ਬੱਤੀ ਬੋਰ ਹੀ ਨੇਗੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ।
ਹੈ ਸਮਝ ਗਏ ਨਾ ਵੀ ਇਹਨਾਂ ਨੇ ਅਟੈਕ ਕੀਤਾ। ਇਹ ਪੂਰੀ ਜਿਹੜੀ ਦੁਨੀਆ 'ਚ ਇੰਟਰਨੈਸ਼ਨਲ ਪੱਧਰ ਤੇ ਥੂ ਥੂ ਹੁੰਦੀ ਹੈ, ਇਹ ਕੋਈ ਇੱਥੇ ਤੱਕ ਗੱਲ ਨਹੀਂ ਜਿਹੜੀ ਮੈਂ ਪਹਿਲਾਂ ਵੀ ਦੱਸ ਕੇ ਵੀ ਸਾਡੇ ਯੂਕੇ ਦੇ ਵਿੱਚ ਗੱਲ ਚੱਲੀ ਜਾਂਦੀ ਆ, ਕੱਲ ਨੂੰ ਅਮਰੀਕਾ 'ਚ ਚੱਲੂਗੀ।
ਬਿਲਕੁਲ ਜੀ। ਹੂੰ।
ਪਹਿਲਾਂ ਵੀ ਅਸੀਂ ਅੰਦੋਲਨ ਜਿਹੜਾ ਇਸ ਕਰਕੇ ਜਿੱਤਿਆ, ਜਦੋਂ ਸਾਡੇ ਜਿੰਨੇ ਵਿਦੇਸ਼ੀ ਭਰਾ ਨੇਗੇ, ਐਨ ਆਰ ਆਈ ਭਰਾ, ਐਨ ਆਰ I ਭਰਾਵਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ। ਅੱਜ ਸਾਡਾ ਇੱਕ ਸਿੱਖ ਬੰਦਾ, ਅੱਜ ਸਾਡਾ ਸਿੱਖ ਬੰਦਾ ਇੱਕ ਟੇਸੀ ਆ, ਯੂਕੇ ਦੀ ਪਾਰਲੀਮੈਂਟ 'ਚ ਖੜਾ ਇਹਦਾ ਜ਼ਿਕਰ ਕਰ ਰਿਹਾ ਅੱਜ ਹੁਣ ਚੱਲ ਰਿਹਾ।
ਬਿਲਕੁਲ ਜੀ, ਅੱਜ ਵੀ ਬੋਲੇ ਉੱਥੇ। ਹਾਂਜੀ ਹਾਂਜੀ ਹਾਂਜੀ
ਪੁੱਛਣਗੇ ਤਾਂ ਹੈਗੇ ਵੀ ਤੁਸੀਂ ਅੰਦੋਲਨ ਜਿਹੜੇ ਕਿ ਜਿਹੜੇ ਕਿਸਾਨਾਂ ਦੇ ਸਿਰ ਤੇ, ਇੱਕ ਦੇਖੋ ਪੂਰੀ ਦੁਨੀਆ ਇਹ ਚੀਜ਼ ਮੰਨਦੀ ਹੈ ਵੀ ਕਿਸਾਨ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ।
ਬਿਲਕੁਲ ਜੀ।
ਦੇਖੋ ਅਨਾਜ ਆ, ਜਿਹੜੀਆਂ ਫੈਕਟਰੀਆਂ ਨੇ, ਕਾਰਪੋਰੇਟ ਘਰਾਣੇ ਨੇਗੇ, ਜਿਹੜੀਆਂ ਫੈਕਟਰੀਆਂ ਨੂੰ ਚੱਲਣਗੇ ਤਾਂ ਕੱਚੇ ਮਾਲ ਨਾਲ ਹੀ ਨਾ। ਕੱਚਾ ਮਾਲ ਕੌਣ ਪੈਦਾ ਕਰਦਾ?
ਬਿਲਕੁਲ, ਸਾਰੇ ਕੱਚੇ ਕਿਸਾਨ ਹੀ ਕਰਦਾ ਹੈ।
ਕਿਸਾਨ ਪੈਦਾ ਕਰਦਾ। ਹੁਣ ਦੇਖੋ ਜਿਹੜੀ ਕਰਜ਼ੇ ਦੀ ਗੱਲ ਆ, ਇੱਕ ਨਾ ਉਹ ਵਕੀਲ ਵੀ ਬੜਾ ਵਧੀਆ ਬੋਲ ਰਿਹਾ, ਆਪਾਂ ਸਾਰੇ ਇਹ ਗੱਲ ਕਹਿ ਰਹੇ ਹਾਂ, ਆਪਾਂ ਸਮਝੀਏ ਵੀ ਕਾਰਪੋਰੇਟ ਘਰਾਣਾ ਦਾ ਐਡਾ ਵੱਡਾ ਇਹਨਾਂ ਨੇ ਕਰਜ਼ਾ ਮਾਫ ਕਰਤਾ। ਜਿਹੜੀ ਪੂਰੀ ਦੁਨੀਆ ਦੇ ਵਿੱਚ ਜਿਹੜੇ ਸਿਰਦ ਬੰਦੇ ਨੇ ਇਹ ਗੱਲ ਕਹਿ ਰਹੇ ਨੇ ਵੀ ਕਿਸਾਨ ਤੇ ਮਜ਼ਦੂਰ ਜਿਵੇਂ ਜਿਹੜਾ ਕਰਜ਼ਾ ਚੜਿਆ, ਸਭ ਤੋਂ ਵੱਧ ਕਮਾਈ ਤਾਂ ਉਹਨਾਂ ਦੀ ਉਹੀ ਕਮਾਉਂਦੇ ਨੇ ਨਾ, ਉਹਨਾਂ ਦਾ ਕਿਉਂ ਨਹੀਂ ਕਰਜ਼ਾ ਮਾਫ ਕਰਦੇ?
ਹਾਂਜੀ ਹਾਂ,
ਇਹੀ ਆਪਣੇ ਆਗੂ ਗੱਲ ਕਹਿ ਰਹੇ ਨੇ, ਆਗੂ ਵੀ ਆਪਣੀ ਇਹੀ ਗੱਲ ਕਹਿ ਰਹੇ ਨੇ ਵੀ ਦੇਖੋ ਜੇਕਰ ਤੁਸੀਂ ਉਹਨਾਂ ਕਾਰਪੋਰੇਟ ਘਰਾਣਿਆਂ ਦਾ ਕਰਜ਼ਾ ਮਾਫ ਕਰ ਸਕਦੇ ਹੋ ਤੇ ਕਿਸਾਨਾਂ ਦਾ ਕਰਜ਼ਾ ਤੇ ਮਜ਼ਦੂਰਾਂ ਦਾ ਕਰਜ਼ਾ ਅੱਧਾ, ਉਹਨੂੰ ਉਦੋਂ ਅੱਧਾ ਕਰਜ਼ਾ ਹੈ ਜਿਹੜਾ ਉਹਨਾਂ ਨੇ ਕਰਜ਼ਾ ਮਾਫ ਕਰਿਆ, ਉਦੋਂ ਅੱਧਾ ਕਰਜ਼ਾ ਹੈ।
ਬਿਲਕੁਲ ਕਿਸਾਨ, ਬਿਲਕੁਲ ਜੀ।